ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੰਕਲ ਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਸਰਦਾਰ ਅਮੀਰ ਸਿੰਘ ਜੀ।
ਤੇ ਅੰਕਲ ਜੀ, ਆਪਣੀ ਇਹ ਦੁਕਾਨ ਦਾ ਕੀ ਨਾਮ ਜੇ?
ਬਾਬਾ ਜੀ ਦੀ ਹੱਟੀ।
ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਦੁਕਾਨ ਖੋਲ੍ਹੀ ਨੂੰ?
ਮਤਲਬ ਸਾਨੂੰ ਇੱਥੇ ਬੈਠੇ 70 ਕੁ ਸਾਲ ਹੋ ਗਏ ਨੇ।
76 ਸਾਲ।
ਹਾਂਜੀ, 70 70 70।
ਵਾਹ ਜੀ, 70 ਸਾਲ। ਠੀਕ ਹੈ ਜੀ। ਤੇ ਉਹ ਤਾਂ ਕਿੰਨੀ ਪੁਰਾਣੀ ਸ਼ਾਪ ਜੀ ਇਹ ਤੁਹਾਡੀ?
ਉਹਦਾ ਮਤਲਬ 100 ਪਲੱਸ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਦਾਦਾ ਜੀ ਨੇ ਸ਼ੁਰੂ ਕੀਤੀ ਸੀ ਕਿ ਜਾਂ ਕਿਵੇਂ ਜੇ?
ਨਹੀਂ, ਸਾਡੇ ਦਾਦਾ ਜੀ ਨੇ।
ਅੰਗਰੇਜ਼ਾਂ ਦੇ ਟਾਈਮ ਤੋਂ ਫਿਰ ਹੋ ਗਿਆ ਜੀ ਸਟਾਰਟ ਇਹ।
ਹਾਂਜੀ ਹਾਂਜੀ ਹਾਂਜੀ।
ਤਾਂ ਗੋਰੇ ਖਾਂਦੇ ਰਹੇ ਪਕੌੜੇ, ਗੱਲ ਕਰੀਏ ਜੀ ਤੁਹਾਡੀ ਦੁਕਾਨ ਤੋਂ।
ਖਾਂਦੇ ਰਹੇ ਹੋਣਗੇ ਜੀ, ਖਾਂਦੇ ਰਹੇ ਹੋਣਗੇ ਬਿਲਕੁਲ ਖਾਂਦੇ।
ਹਾਂਜੀ, ਸਹੀ ਹੈ ਜੀ।
ਇੱਥੇ ਵੀ ਆਏ ਕਈ ਜਿਹੜੇ ਖਾ ਜਾਂਦੇ ਨੇ, ਗੋਰੇ ਆਉਂਦੇ ਜੀ।
ਅੱਛਾ ਜੀ, ਸਹੀ ਹੈ ਜੀ। ਤੇ ਅੰਕਲ ਜੀ, ਕਿਹੜੇ ਕਿਹੜੇ ਆਪਣਾ ਹੁੰਦੇ ਆ ਜੀ ਪਕੌੜੇ ਤੁਹਾਡੇ ਕੋਲ, ਕਿਹੜੀ ਕਿਹੜੀ ਆਈਟਮ ਹੁੰਦੀ ਆ?
ਸਾਡੇ ਗੋਭੀ, ਆਲੂ, ਬਤਾਊਂ, ਬਤੌੜ, ਹਲਵਾ, ਗੰਢਾ, ਟਿੱਕੀ, ਮੇਥੀ, ਕਟਿਆ ਆਲੂ, ਕਚਾਲੂ, ਪੀਠੀ ਦਾ ਵੜਾ।
ਅੱਛਾ ਅੱਛਾ ਜੀ। ਵਾਹ ਬਈ ਵਾਹ, ਵਾਹ ਜੀ ਵਾਹ। ਟੋਟਲ ਕਿੰਨੀਆਂ ਆਈਟਮਾਂ ਹੋ ਗਈਆਂ ਜੀ ਇਹ?
11 ਜੀ।
ਠੀਕ ਹੈ ਜੀ। ਤੇ ਮੇਨ ਸਭ ਤੋਂ ਵੱਧ ਕਿਹੜੇ ਲੱਗਦੇ ਅੰਕਲ ਜੀ ਪਕੌੜੇ ਤੁਹਾਡੇ ਕੋਲ?
ਸਾਰੇ ਵਾਸਤੇ ਜੀ।
ਨਹੀਂ, ਮੇਨ ਜਿਹੜਾ ਸਭ ਤੋਂ
ਮੇਨ ਸਭ ਤੋਂ ਜ਼ਿਆਦਾ ਹੁੰਦਾ ਗੋਭੀ ਤੇ ਆਲੂ।
ਗੋਭੀ ਤੇ ਆਲੂ।
ਹਾਂਜੀ, ਤੇ ਜਾਂ ਫਿਰ ਉਸ ਤੋਂ ਬਾਅਦ ਕੜ੍ਹੀ।
ਠੀਕ ਹੈ ਜੀ। ਅੱਛਾ ਜੀ। ਅੱਛਾ, ਕੜ੍ਹੀ ਵੀ ਹੁੰਦੀ ਨਾਲ ਤੁਹਾਡੇ ਕੋਲ?
ਹਾਂਜੀ ਹਾਂਜੀ।
ਤੇ ਇਹ ਨਾਲ ਪ੍ਰਸ਼ਾਦਿਆਂ ਦੇ ਨਾਲ ਦਿੰਦੇ ਕਿ ਜਾਂ ਕੱਲੀ ਕੜ੍ਹੀ ਮਤਲਬ?
ਨਹੀਂ, ਕੱਲੀ ਕੜ੍ਹੀ ਜੀ, ਲੋਕੀ ਘਰਾਂ 'ਚ ਲੈ ਜਾਂਦੇ ਜਾਂ ਇੱਥੇ ਮਜ਼ਦੂਰ ਆਦਮੀ ਆਉਂਦਾ ਖਾ ਲੈਂਦਾ।
ਅੱਛਾ ਜੀ, ਸਹੀ ਹੈ।
ਲੋਕੀ ਜ਼ਿਆਦਾਤਰ ਘਰੇ ਖੜਦੇ ਆ।
ਤੇ ਕੜ੍ਹੀ ਆਪਣੇ ਕੋਲ ਪਕੌੜਿਆਂ ਵਾਲੀ ਹੁੰਦੀ ਕਿ ਕਿਹੜੀ ਜੇ?
ਪਕੌੜਿਆਂ ਦੀ ਕੜ੍ਹੀ।
ਇਹ ਵਿਖਾਓਗੇ ਭਲਾ ਇੱਕ ਵਾਰੀ?
ਹਾਂਜੀ
ਵਾਹ ਜੀ ਵਾਹ ਅੰਕਲ ਜੀ, ਕੜ੍ਹੀ ਵੀ ਚੰਗੀ ਹੈ, ਸੰਘਣੀ ਜੇ ਹੈ, ਪੂਰੀ ਥਿਕਨੈਸ ਹੈ ਜੀ ਕੜ੍ਹੀ ਦੇ ਵਿੱਚ ਵੀ, ਪੂਰੀ ਵਧੀਆ ਹੈ ਜੀ।
ਹਾਂਜੀ। ਕੜ੍ਹੀ ਸਾਡੀ ਦੋ ਵਾਰੀ ਬਣਦੀ ਹੈ।
ਅੱਛਾ,
ਇਹ ਖਤਮ ਹੋਈ ਨਹੀਂ, 3 ਵਜੇ ਦੁਬਾਰਾ ਫੇਰ ਬਣੇਗੀ।
ਵਾਹ ਜੀ ਵਾਹ। ਤੇ ਕਿੰਨੇ ਕਿਲੋ ਦਾ ਜੇ ਪਤੀਲਾ?
ਇਹ 125 ਪਲੱਸ ਹੈ।
ਵਾਹ ਬਈ ਵਾਹ, ਪੂਰੀ ਜੈ ਜੈਕਾਰ ਕਰਾਈ ਅੰਕਲ ਜੀ ਫਿਰ ਤੁਸੀਂ ਗੱਲ ਕਰੀ ਜੀ। ਇਹ ਨਾਲ ਚਟਣੀ ਅੰਕਲ ਜੀ ਪਕੌੜਿਆਂ ਦੇ ਨਾਲ ਕੀ ਸਰਵ ਕਰਦੇ ਜੇ?
ਇਹ ਚਟਨੀ, ਕੁਲਚਾ।
ਅੱਛਾ ਅੱਛਾ ਜੀ, ਚਟਣੀ ਦੇ ਨਾਲ ਕੁਲਚਾ ਪਕੌੜਿਆਂ ਦੇ ਨਾਲ, ਜਿੱਦਾਂ ਦੀ ਚੁਆਇਸ ਕਿਸੇ ਦੀ ਜਿਹੜੀ ਖਾਣੇ ਤੋਂ ਖਾ ਸਕਦਾ ਨਾ।
ਹਾਂਜੀ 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 ਜੀ।
ਤੇ ਚਟਣੀ ਕਿਹੜੀ ਆਹ ਵਾਲੀ ਹੁੰਦੀ ਜੀ?
ਇਹ ਪੂਦਨੇ ਦੀ ਚਟਨੀ ਹੁੰਦੀ ਹੈ ਜੀ।
ਅੱਛਾ ਜੀ, ਵਾਹ ਬਈ ਵਾਹ।
ਇਹ ਗੋਭੀ ਹੈ, ਇਹ ਗੋਭੀ ਹੈ।
ਇਹ ਅੰਕਲ ਜੀ ਕਿਹੜਾ ਪਕੌੜਾ ਆ ਗਿਆ ਜੀ? ਵਾਹ ਜੀ ਵਾਹ, ਇਹ ਤੁਹਾਡਾ ਭਲਾ ਜੇ, 150 ਗ੍ਰਾਮ ਦਾ ਇੱਕ ਪਕੌੜਾ।
ਆਹ ਦੇਖੋ, ਇਹ ਕੰਡਾ ਪਿਆ ਵੇਖੋ। ਹਾਂਜੀ,
ਤੇ ਇਹਦਾ ਰੇਟ ਕੀ ਰੱਖਿਆ?
15 ਰੁਪਏ ਜੀ।
15 ਰੁਪਏ ਸਿਰਫ।
ਹਾਂਜੀ ਹਾਂਜੀ।
ਵਾਹ ਬਈ ਵਾਹ ਅੰਕਲ ਜੀ, ਇਹਦੇ ਤੁਸੀਂ ਪੂਰੀ ਜੈ ਜੈਕਾਰ ਕਰਾਈ ਹੈ ਜੀ।
ਇਹ ਆਲੂ ਟਿੱਕੀ, ਇਹ ਆਲੂ ਟਿੱਕੀ ਹੈ।
ਇਹ ਕਿਹੜਾ ਜੀ ਅਗਲਾ? ਆਲੂ ਟਿੱਕੀ।
ਹਾਂਜੀ।
ਵਾਹ ਬਈ।
ਇਹ ਸਾਦਾ ਆਲੂ ਹੈ।
ਅੱਛਾ, ਇਹ ਸਾਦਾ ਆਲੂ, ਇਹ ਚੰਗਾ ਸਾਈਜ਼ ਅੰਕਲ ਜੀ, ਚੰਗੇ ਤਗੜੇ ਜਿਹੇ ਆ ਤੁਸੀਂ ਰੱਖੇ, ਕੋਈ ਕੰਜੂਸੀ ਨਹੀਂ ਕਿਸੇ ਤਰੀਕੇ ਦੇ ਬੈਂਗਣ ਦਾ।
ਹਾਂਜੀ ਹਾਂਜੀ। ਇਹ ਵੀ ਬੈਂਗਣ ਜੀ, ਇਹ ਬੈਂਗਣ ਜੀ।
ਵਾਹ ਬਈ ਵਾਹ।
ਇਹ ਪਿਆਜ਼ ਜੀ।
ਅੱਛਾ, ਇਹ ਪਿਆਜ਼ ਦਾ, ਇਹ ਸਬੂਤਾ ਪਿਆਜ਼ ਹੀ ਹੈ ਜੀ ਆਪਦਾ।
ਹਾਂਜੀ ਹਾਂਜੀ। ਸੂਤ ਦਾ ਪਿਆਜ਼ ਜੀ, ਇਹ ਮਸਾਲਾ ਭਰਿਆ ਹੁੰਦਾ ਨਾ 15 ਹੀ।
ਵਾਹ ਬਈ, ਇਹਦਾ ਰੇਟ ਵੀ ਵੱਧ ਗਿਆ 15 ਰੁਪਏ ਜੀ।
ਇਹ ਲਓ ਜੀ, ਇਹ ਹਲਵਾ ਜੀ।
ਵਾਹ ਜੀ ਵਾਹ, ਇਹ ਤਾਂ ਪੂਰਾ ਲੈਗ ਪੀਸ ਬਣਾਇਆ ਤੁਸੀਂ ਅੰਕਲ ਜੀ।
ਹਾਂਜੀ। ਇਹ ਬਤੌੜ ਜੀ।
ਠੀਕ ਹੈ, ਠੀਕ ਹੈ, ਵਾਹ ਬਈ ਵਾਹ, ਸਹੀ ਹੈ ਜੀ।
15 ਗਲੀ ਵਾਲੇ। ਇਹ ਪੀਠੀ ਦਾ ਵੜਾ ਜੀ।
ਠੀਕ ਹੈ ਜੀ। ਇਹ ਜਿਹੜਾ ਵੀ ਕਿਸੇ ਨੇ ਲੈਣਾ ਉਹ ਤੁਹਾਡੇ ਕੋਲ ਗਰਮ ਕਰਵਾ ਸਕਦਾ ਹਨਾ।
ਹਾਂਜੀ, ਗਰਮ ਕਰਵਾ ਸਕਦੇ।
ਸਹੀ ਹੈ, ਸਹੀ ਹੈ। ਤੇ ਇੱਕ ਵਾਰੀ ਆਪਣੀ ਲੋਕੇਸ਼ਨ ਦੱਸੋ ਅੰਕਲ ਜੀ, ਕਿਸੇ ਨੇ ਪਕੌੜੇ ਖਾਣੇ ਹੋਣ ਕਿਹੜੀ ਜਗ੍ਹਾ ਤੇ ਆਉਣਾ ਪਊਗਾ?
ਇਹ ਕਟਰਾ ਕਰਮ ਸਿੰਘ ਚਿੜੇ ਵਾਲਾ ਚੌਂਕ ਜੀ।
ਠੀਕ ਹੈ ਜੀ। ਤੇ ਕੋਈ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈ ਬੋਰਡ ਤੇ ਹੈਗਾ ਜੀ।
ਠੀਕ ਹੈ ਜੀ, ਠੀਕ। ਬਾਬੇ ਦੀ ਹੱਟੀ। ਬਾਕੀ ਜਿੰਨੇ ਵੀ ਅੰਕਲ ਹੋਣਾ ਕੋਲ ਪਕੌੜੇ ਖਾਣੇ ਆ ਜਾਂ ਕੜ੍ਹੀ ਖੜਨੀ ਆ ਤੇ ਤੁਸੀਂ ਜ਼ਰੂਰ ਇੱਥੇ ਆ ਕੇ ਖਾ ਸਕਦੇ ਜੇ। ਤੇ ਬਾਕੀ ਵੀਡੀਓ ਵੇਖ ਕੇ ਦੱਸੋ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ।
ਲੋ ਭਾਜੀ, 15 ਦੀ ਕੜ੍ਹੀ, 15 ਦੀ ਕੜ੍ਹੀ ਪਾਤੀ।
ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।
ਲੋ ਹੈਲੋ ਜੀ।